ਦੇਖੋ ਦੋਸਤੋ, ਭਾਰੀ ਮੀਂਹ ਪੈਣ ਕਾਰਨ ਪਾਲਕ ਦੇ ਵਿੱਚ ਕਿਵੇਂ ਪਾਣੀ ਭਰਿਆ ਹੋਇਆ। ਹਾਲਾਂਕਿ ਵਾਹਣ ਨੀਵਾਂ, ਉਸ ਦੇ ਵਿੱਚ ਕੱਢ ਰਹੇ ਹਾਂ ਜੀ। ਵਾਹਿਗੁਰੂ ਕਰੇ ਕਿਰਪਾ, ਮੀਂਹ ਰੁਕ ਜਾਵੇ ਤੇ ਫਸਲ ਬਚ ਜਾਵੇ ਜੀ। ਵਾਹਿਗੁਰੂ ਮਿਹਰ ਕਰੇ ਸਾਰੇ ਪੰਜਾਬ 'ਤੇ ਜੀ। ਅੱਜ ਸਾਡੇ ਏਰੀਏ 'ਚ ਮੀਂਹ ਬਹੁਤ ਭਾਰੀ ਪਿਆ ਜੀ, ਬਹੁਤ ਤੇਜ਼ ਹਵਾ ਚੱਲੀ, ਨਾਲ ਮੀਂਹ ਸੀ। ਤੇ ਦੇਖੋ ਦੋਸਤੋ, ਪਾਲਕ ਦੀ ਮੀਂਹ ਨੇ ਹਵਾ ਨੇ ਕਿਵੇਂ ਕੀਤਾ ਹਾਲ। ਦੇਖੋ ਦੋਸਤੋ, ਵਾਹਣ ਨੀਵਾਂ ਹੋਣ ਕਾਰਨ ਉੱਚਾ ਝੋਨੇ ਵਾਲੇ 'ਚ ਕੱਢ ਰਹੇ ਆ ਪਾਣੀ। ਇਹਦਾ ਪਾਲਕ ਵਾਲਾ ਉੱਚਾ ਜੀ, ਚਲੋ ਕੁਛ ਬਚਤ ਹੋ ਜੂਗੀ। ਵਾਹਿਗੁਰੂ ਕਰੇ ਕਿਰਪਾ, ਹੁਣ ਤਾਂ ਮੀਂਹ ਰੁਕ ਜਾਵੇ ਜੀ। ਉਧਰ ਖੇਤ ਖਾਲੀ ਪਿਆ ਹੈ, ਕੁਝ ਬੀਜ ਨਹੀਂ ਸਕਦੇ ਜੀ। ਦੇਖੋ ਦੋਸਤੋ, ਵਾਹਿਗੁਰੂ ਕਰੇ ਕਿਰਪਾ ਸਾਰੇ ਪੰਜਾਬ 'ਤੇ, ਹੜ੍ਹ ਵੀ ਰੁਕ ਜਾਣ, ਮੀਂਹ ਵੀ ਰੁਕ ਜੇ, ਸਾਰਾ ਕੁਝ ਰੁਕ ਜੇ ਜੀ। ਵਾਹਿਗੁਰੂ ਜੀ ਇਹ ਦੁੱਖਾਂ ਕਸ਼ਟਾਂ ਤੋਂ ਵਾਹਿਗੁਰੂ ਬਾਹਰ ਕੱਢਣ ਸਭ। ਧੰਨਵਾਦ ਜੀ।